ਉਹ ਸਾਡਾ ਆਪਣਾ ਨਾ ਇੱਕ ਟੀਮ ਸਾਡੀ ਨਾਕੇ ਤੇ ਸੀਗੀ, ਨੇਸ਼ਟਾ, ਅਟਾਰੀ ਨੇਸ਼ਟਾ ਰੋਡ ਦੇ ਡਰੇਨ ਦੇ ਲਾਗੇ। ਬਿਲਕੁਲ ਸਾਡੀ ਟੀਮ ਨੇ ਸਮਗਲਿੰਗ ਦੇ ਅਗੇਂਸਟ ਜਿਹੜਾ ਸਾਡੀ ਡਰੱਗ ਦੀ ਚੱਲਦੀ ਹੈ ਮੁਹਿੰਮ, ਉਹਦੇ ਸੰਬੰਧ ਵਿੱਚ ਉੱਥੇ ਨਾਕੇ ਤੇ ਮੌਜੂਦ ਸੀਗੀ, ਕਮਲਜੀਤ ਦੀ ਪਾਰਟੀ ਮੌਜੂਦ ਸੀਗੀ। ਇਹ ਦੋ ਮੁੰਡੇ ਨੌਜਵਾਨ ਅਟਾਰੀ ਦੀ ਸਾਈਡ ਤੋਂ ਆਏ ਸੀ ਮੋਟਰਸਾਈਕਲ ਤੇ, ਜਿਨ੍ਹਾਂ ਦੀ ਅਸੀਂ ਬਾਅਦ ਚ ਸ਼ਨਾਖਤ ਕਰ ਲਈ ਹੈ। ਉਹ ਉਹਨਾਂ ਨੇ ਇੱਕਦਮ ਜਦੋਂ ਟਾਰਚ ਦੇ ਕੇ ਰੋਕਿਆ ਤੇ ਭੱਜਣ ਦੀ ਕੋਸ਼ਿਸ਼ ਕੀਤੀ, ਭੱਜ ਹੀ ਗਏ, ਲੇਕਿਨ ਯਕਦਮ ਟੀਮ ਨੇ ਉਹਨਾਂ ਨੂੰ ਦਬੋਚਿਆ। ਜਦੋਂ ਫੜਿਆ, ਉਹਨਾਂ ਨੇ ਮੋਟਰਸਾਈਕਲ ਭਜਾ ਲਿਆ। ਉਹ ਮੋਟਰਸਾਈਕਲ ਭਜਾਉਂਦਾ ਜਿਹੜਾ ਪਿਛਲਾ ਬੰਦਾ ਸੀ ਉਹ ਡਿੱਗਾ, ਲੇਕਿਨ ਸਾਡੀ ਟੀਮ ਨੇ ਫਿਰ ਉਹਨੂੰ ਜਦੋਂ ਫੜਨ ਦੀ ਕੋਸ਼ਿਸ਼ ਕੀਤੀ, ਉਹਦੇ ਹੱਥ 'ਚ ਕੋਈ ਲਿਫਾਫਾ ਸੀ, ਉਹਨੇ ਯਕਦਮ ਸੁੱਟਿਆ, ਸੁੱਟ ਕੇ ਤੇ ਉਹ ਦੌੜ ਗਿਆ। ਹਨੇਰੇ ਦੀ ਆੜ ਸੀਗੀ, ਹਨੇਰਾ ਸੀ, ਉਸ ਕਰਕੇ ਉਹ ਜਦੋਂ ਭੱਜਿਆ ਵਾ ਤੇ ਉਹਨੇ ਇੱਕਦਮ ਉਸ ਦੱਬ ਆਪਣੀ ਚੋਂ ਡਰਦੇ ਮਾਰਨ ਵੀ ਪੁਲਿਸ ਨੇ ਜਦੋਂ ਪਿੱਛਾ ਕੀਤਾ, ਉਹਨੇ ਪਿਸਟਲ ਕੱਢਿਆ ਤੇ ਅਨਨੋਨ ਸੀਗੇ ਦੋਨੋਂ ਹੀ, ਪਿਸਟਲ ਉਹਨੇ ਜਿਹੜਾ ਫਾਇਰ ਪੁਲਿਸ ਦੇ ਉੱਤੇ ਬਿਲਕੁਲ ਮਾਰ ਦੇਣ ਦੀ ਨੀਅਤ ਨਾਲ ਪੁਲਿਸ ਤੇ ਹਮਲਾ ਜਿਹੜਾ ਵਾ ਫਾਇਰ ਕੀਤਾ। ਲੇਕਿਨ ਉਹ ਪਿੱਛੇ ਰਾਹਗੀਰ ਸੀ ਇੱਕ ਗੁਰਜੀਤ ਬਿੱਲਾ, ਬਾਅਦ 'ਚ ਹੀ ਤਸਦੀਕ ਕੀਤਾ, ਨੇਸ਼ਟੇ ਉਹਦੀ ਰਿਸ਼ਤੇਦਾਰੀ ਸੀ, ਰਹਿਣ ਵਾਲੇ ਤਰਨਤਾਰਨ ਦਾ, ਰਸੂਲਪੁਰ ਦਾ। ਉਹਦੇ ਗੋਲੀ ਪੱਟ 'ਚ ਲੱਗ ਗਈ ਸੀ। ਉਹ ਇਮੀਡੀਏਟਲੀ ਅਸੀਂ ਉਹਨੂੰ ਆਪਣਾ ਚੱਕਿਆ ਫਟਾਫਟ, ਆਪਣੀਆਂ ਗੱਡੀਆਂ 'ਚ ਅਮਨਦੀਪ ਲੈ ਕੇ ਆਏ, ਪਰ ਅਨਫੋਰਚੂਨੇਟਲੀ ਅਸੀਂ ਉਹਨੂੰ ਬਚਾ ਨਹੀਂ ਸਕੇ। ਉਹਨਾਂ ਦੀ ਅਸੀਂ ਸ਼ਨਾਖਤ ਕਰ ਲਈ ਆ, ਸਖਤ ਕਾਰਵਾਈ ਉਹਨਾਂ ਤੇ ਜਿਹੜੀ ਆ ਪਰਚਾ ਰਾਤ ਦਰਜ ਕੀਤਾ। ਇਹਦੇ 'ਚ ਜਿਹੜਾ ਲਿਫਾਫਾ ਚੈੱਕ ਕਰਨ ਤੇ 5 ਕਿਲੋ ਹੈਰੋਇਨ ਬਰਾਮਦ ਹੋਈ ਉਹਨਾਂ ਕੋਲੋਂ, ਸਮਗਲਰ ਸੀਗੇ। ਉਹਨਾਂ ਨੂੰ ਅਸੀਂ ਤਸਦੀਕ ਕਰ ਲਿਆ ਬੰਦੇ ਕੌਣ ਨੇ।
ਸਰ, ਇਹ ਮੁਲਾਜ਼ਮ ਸੀ ਜਿਹੜੇ ਗੋਲੀ ਵੱਜੀ ਹੈ?
ਨਹੀਂ ਨਹੀਂ ਨਹੀਂ, ਇਹ ਪ੍ਰਾਈਵੇਟ ਰਾਹਗੀਰ ਸੀਗਾ, ਨੇਸ਼ਟੇ ਕੋ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਆਇਆ ਸੀ, ਗੁਰਜੀਤ ਬਿੱਲਾ ਨਾਮ।